ਤੇ ਇੱਕ ਤਾਂ ਰਿਪੋਰਟ ਵੀ ਆਈ ਹੈ ਪ੍ਰਧਾਨ ਸਾਹਿਬ, ਰਿਪੋਰਟ ਦੇ ਸੰਦਰਭ ਦੇ ਵਿੱਚ ਰਿਪੋਰਟ ਇੱਥੇ ਆਈ ਆ, ਭਾਰਤੀ ਅਖਬਾਰ, ਭਾਰਤੀ ਮੀਡੀਆ ਦੇ ਵਿੱਚ ਉਹ ਉਲਟੇ ਦਸਤਾ ਕਹਿੰਦੇ ਜੀ ਕੈਨੇਡਾ ਦਖਲਅੰਦਾਜ਼ੀ ਕਰਦਾ। ਔਰ ਕੀ ਖਬਰ ਹੈ ਪ੍ਰਧਾਨ ਸਾਹਿਬ ਸਾਰੀ?
ਇਹਦੇ ਵਿੱਚ ਦੇਖੀਏ ਤੇ ਜਿਵੇਂ ਅਸੀਂ ਦੇਖਿਆ ਕਿ ਵੀਹ ਸੌ ਉੱਨੀ, ਵੀਹ ਸੌ ਇੱਕੀ ਦੀਆਂ ਜੋ ਫੈਡਰਲ ਚੋਣਾਂ ਹੋਈਆਂ ਸੀ, ਸੋ ਉਹਦੇ ਵਿੱਚ ਇਹ ਵਿਦੇਸ਼ੀ ਦਖਲ ਨੂੰ ਲੈ ਕੇ ਇਹ ਮੁੱਦਾ ਬਣਿਆ ਸੀਗਾ ਕਿ ਇਹਨਾਂ ਚੋਣਾਂ ਦੇ ਵਿੱਚ ਵਿਦੇਸ਼ੀ ਦਖਲ ਹੋਇਆ ਆ। ਤੇ ਹੋਰ ਵੀ ਜਿਸ ਢੰਗ ਨਾਲ ਕੈਨੇਡਾ ਦੇ ਵਿੱਚ ਵੱਖ-ਵੱਖ ਢੰਗ ਤਰੀਕੇ ਵਰਤ ਕੇ ਵਿਦੇਸ਼ੀ ਸਰਕਾਰਾਂ ਵੱਲੋਂ ਦਖਲ ਦੇਣ ਦੀਆਂ ਕੋਸ਼ਿਸ਼ਾਂ ਇਹ ਪਿਛਲੇ ਸਮੇਂ ਦੌਰਾਨ ਕੀਤੇ ਜਾਣ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਸਨ। ਸੋ ਇਸ ਬਾਬਤ ਜੋ ਜਸਟਿਸ ਹੋਗ ਕਮਿਸ਼ਨ ਬਣਾਇਆ ਗਿਆ ਸੀਗਾ, ਸੋ ਉਹਨਾਂ ਨੇ ਤਕਰੀਬਨ ਆਪਣੇ ਡੇਢ ਕੁ ਸਾਲ ਦੀ ਜੋ ਉਹਨਾਂ ਵੱਲੋਂ ਜਾਂਚ ਕੀਤੀ ਗਈ ਹੈ, ਜਿਹਦੇ ਵਿੱਚ ਇਹ ਡੇਢ ਸੌ ਤੋਂ ਵੱਧ ਗਵਾਹੀਆਂ ਹੋਈਆਂ ਨੇ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੋਕਾਂ ਵੱਲੋਂ ਐਫੀਡੈਵਿਟਸ ਭੇਜੇ ਗਏ ਨੇ ਤੇ ਇਹਦੇ ਵਿੱਚ ਈਵਨ ਜਸਟਿਨ ਟਰੂਡੋ ਸਾਹਿਬ ਜੋ ਕਿ ਸਾਡੇ ਪ੍ਰਾਈਮ ਮਿਨਿਸਟਰ ਨੇ, ਸੋ ਉਹਨਾਂ ਦੀ ਵੀ ਟੈਸਟੀਮਨੀ ਹੋਈ ਹੈ। ਸੋ ਬਹੁਤ ਸਾਰੀਆਂ ਗਵਾਹੀਆਂ, ਐਫੀਡੈਵਿਟ ਤੇ ਟੈਸਟੀਮਨੀ ਤੋਂ ਬਾਅਦ ਜੋ ਹੁਣ ਇਹ ਰਿਪੋਰਟ ਇਹ ਜੋ ਕੱਲ ਨਿਕਲ ਕੇ ਸਾਹਮਣੇ ਆਈ ਹੈ, ਸੋ ਇਹਦੇ ਵਿੱਚ ਜੇਕਰ ਪਹਿਲਾਂ ਜਿਸ ਢੰਗ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਸੀ, ਕਿ ਜਸਟਿਨ ਟਰੂਡੋ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਕੋਲ ਕੁਝ ਇਹ ਕੰਜ਼ਰਵੇਟਿਵ ਪਾਰਟੀ ਨਾਲ ਸੰਬੰਧਿਤ ਸਾਂਸਦ ਜਿਹੜੇ ਨੇ, ਪੋਲੀਟੀਸ਼ੀਅਨਸ ਨੇ, ਉਹਨਾਂ ਦੀ ਲਿਸਟ ਹੈ ਕਿ ਜੋ ਕੈਨੇਡਾ ਦੇ ਨਾਲ ਧ੍ਰੋਹ ਕਮਾ ਰਹੇ ਨੇ, ਕੈਨੇਡਾ ਦੇ ਨਾਲ ਜੋ ਉਹਨਾਂ ਦਾ ਵਰਤਾਵ ਹੈ ਉਹ ਸ਼ੱਕੀ ਹੈ। ਪਰ ਅਗਰ ਇਸ ਰਿਪੋਰਟ ਨੂੰ ਦੇਖੀਏ ਤਾਂ ਇਹਦੇ ਵਿੱਚ ਇਹ ਗੱਲ ਤਾਂ ਜ਼ਰੂਰ ਕਹੀ ਗਈ ਹੈ ਕਿ ਕੈਨੇਡਾ ਦੇ ਵਿੱਚ ਇਹ ਕੁਛ ਇੱਥੇ ਸਿਆਸਤਦਾਨ ਨੇ ਜਾਂ ਜੋ ਮੌਜੂਦਾ ਸੰਸਦ ਨੇ, ਤੇ ਉਹਨਾਂ ਦਾ ਜੋ ਵਰਤਾਵ ਹੈ, ਕਹਿੰਦੇ ਵੀ ਉਹ ਇਹ ਸਮੱਸਿਆਵਾਂ ਖੜੀਆਂ ਕਰਨ ਵਾਲਾ ਜ਼ਰੂਰ ਹੈ, ਪਰ ਕਹਿੰਦੇ ਵੀ ਕੋਈ ਇਹੋ ਜਿਹਾ ਐਵੀਡੈਂਸ ਨਹੀਂ ਮਿਲਿਆ ਆ ਜਿਹਦੇ ਨਾਲ ਅਸੀਂ ਇਹ ਕਹਿ ਸਕੀਏ ਕਿ ਉਹਨਾਂ ਨੇ ਕੋਈ ਦੇਸ਼ ਧਰੋਹ ਕੀਤਾ, ਕਿਉਂਕਿ ਅਗਰ ਉਹਨਾਂ ਨੇ ਦੇਸ਼ ਧਰੋਹ ਨਹੀਂ ਕੀਤਾ ਆ ਤਾਂ ਫਿਰ ਉਹਨਾਂ ਦੇ ਨਾਮ ਵੀ ਜਨਤਕ ਨਹੀਂ ਕੀਤੇ ਜਾ ਸਕਦੇ। ਸੋ ਇਹਦੇ ਵਿੱਚ ਜਸਟਿਸ ਹੋਗ ਕਮਿਸ਼ਨ ਨੇ ਇਹ ਗੱਲ ਕਹੀ ਹੈ ਕਿ ਕੁਝ ਸੰਸਦ ਮੈਂਬਰਾਂ ਦਾ ਵਰਤਾਵ ਇਹ ਸਮੱਸਿਆਵਾਂ ਖੜੀਆਂ ਕਰਨ ਵਾਲਾ ਜਾਂ ਕਿਤੇ ਨਾ ਕਿਤੇ ਉਹਦੇ ਵਿੱਚ ਲੱਗਦਾ ਆ ਵੀ ਉਹ ਇਹ ਵਿਦੇਸ਼ੀ ਸਰਕਾਰਾਂ ਦੇ ਪ੍ਰਭਾਵ ਹੇਠ ਆਏ ਨੇ, ਪਰ ਇਹਦੇ ਵਿੱਚ ਕੁਝ ਕਹਿੰਦੇ ਵੀ ਇਹੋ ਜਿਹਾ ਸਾਡੇ ਕੋਲ ਐਵੀਡੈਂਸ ਨਹੀਂ ਹੈਗਾ ਜਿਹਦੇ ਨਾਲ ਅਸੀਂ ਇਹ ਕਹਿ ਸਕੀਏ ਕਿ ਉਹਨਾਂ ਨੇ ਕੈਨੇਡਾ ਦੇ ਨਾਲ ਇਹ ਦੇਸ਼ ਧਰੋਹ ਕੀਤਾ ਆ ਜਾਂ ਉਹਨਾਂ ਦੀਆਂ ਗਤੀਵਿਧੀਆਂ ਨਾਲ ਕੈਨੇਡਾ ਦਾ ਕੋਈ ਇਸ ਢੰਗ ਦਾ ਜੋ ਕੋਈ ਨੁਕਸਾਨ ਹੋਇਆ। ਸੋ ਇਹਦੇ ਵਿੱਚ ਇਹ ਗੱਲ ਕਹੀ ਆ ਕਿ ਜੋ ਵੀਹ ਸੌ ਉੱਨੀ ਤੇ ਵੀਹ ਸੌ ਇੱਕੀ ਦੀਆਂ ਫੈਡਰਲ ਚੋਣਾਂ ਵੀ ਹੋਈਆਂ ਨੇ ਤੇ ਉਹਦੇ ਵਿੱਚ ਕਹਿੰਦੇ ਵੀ ਕੋਸ਼ਿਸ਼ਾਂ ਤਾਂ ਹੋਈਆਂ ਨੇ ਦਖਲ ਦੇਣ ਦੀਆਂ, ਪਰ ਉਸ ਕੋਸ਼ਿਸ਼ਾਂ ਦੇ ਨਾਲ ਕੀ ਇਹਨਾਂ ਚੋਣਾਂ ਦੇ ਨਤੀਜੇ ਬਦਲ ਗਏ? ਕਹਿੰਦੇ ਵੀ ਇਸ ਢੰਗ ਦਾ ਕਹਿੰਦੇ ਵੀ ਸਾਨੂੰ ਕੋਈ ਸਬੂਤ ਨਹੀਂ ਮਿਲਿਆ ਜਾਂ ਸਾਡੇ ਕੋਲ ਕੋਈ ਇਸ ਢੰਗ ਦਾ ਐਵੀਡੈਂਸ ਨਹੀਂ ਆ ਵੀ ਉਸ ਦਖਲ ਕਾਰਨ ਇਸ ਇਲੈਕਸ਼ਨ ਦੇ ਨਤੀਜੇ ਬਦਲੇ ਹੋਣ। ਸੋ ਇਹ ਗੱਲ ਵੀ ਇਸ ਕਮਿਸ਼ਨ ਦੇ ਵਿੱਚ ਆਈ ਹੈ। ਸੋ ਉਸ ਤੋਂ ਇਲਾਵਾ ਇਹ ਇਹਦੇ ਵਿੱਚ ਜੇਕਰ ਅਸੀਂ ਚੀਨ ਦੀ ਗੱਲ ਕਰੀ ਤਾਂ ਚੀਨ ਨੂੰ ਇਹ ਪਹਿਲੇ ਨੰਬਰ ਦਾ ਖਤਰਾ ਦੱਸਿਆ ਗਿਆ ਕਿ ਉਹਦੇ ਨਾਲ ਕੈਨੇਡਾ ਦੇ ਵਿੱਚ ਜਿਸ ਢੰਗ ਦੇ ਨਾਲ ਦਖਲ ਹੋ ਰਿਹਾ, ਸੋ ਸਭ ਤੋਂ ਵੱਧ ਜਿਹੜਾ ਉਹ ਪ੍ਰਭਾਵ ਹੈ ਉਹ ਚੀਨ ਦਾ ਪੈ ਰਿਹਾ। ਤੇ ਦੂਜਾ ਨਾਮ ਇਹਦੇ ਵਿੱਚ ਭਾਰਤ ਦਾ ਦੱਸਿਆ ਗਿਆ ਕਿ ਜਿਹਦੇ ਨਾਲ ਕੈਨੇਡਾ ਦੇ ਵਿੱਚ ਇਹ ਦਖਲ ਦੇਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਸੋ ਭਾਰਤ ਨੂੰ ਇਹਦੇ ਵਿੱਚ ਦੂਜੇ ਨੰਬਰ ਤੇ ਰੱਖਿਆ ਗਿਆ। ਤੇ ਇਸ ਤੋਂ ਇਲਾਵਾ ਇਹ ਪਾਕਿਸਤਾਨ ਦੀ ਵੀ ਗੱਲ ਹੋਈ ਹੈ, ਇਸ ਤੋਂ ਇਲਾਵਾ ਇਹ ਰਸ਼ੀਆ ਦੀ ਵੀ ਗੱਲ ਹੋਈ ਹੈ, ਈਰਾਨ ਦੀ ਵੀ ਗੱਲ ਹੋਈ ਹੈ ਕਿ ਜੋ ਮੁਲਕ ਕੈਨੇਡਾ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਜਾਂ ਇੱਥੇ ਸਮਾਜਿਕ ਤਾਣੇ ਬਾਣੇ ਦੇ ਵਿੱਚ ਇਹ ਦਖਲ ਦੇਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਇਹਦੇ ਵਿੱਚ ਇਹ ਖਾਸ ਤੌਰ ਤੇ ਜੇਕਰ ਦੇਖੀਏ ਕਿ ਇਹ ਜਿਹੜੀ ਵੀਹ ਸੌ ਉੱਨੀ ਦੀ ਡੌਨ ਵੈਲੀ ਨਾਰਥ ਦੀ ਨੋਮੀਨੇਸ਼ਨ ਹੋਈ ਸੀ, ਜਿਹਦੇ ਵਿੱਚ ਹੈਂਗ ਡੋਂਗ ਨੂੰ ਜੋ ਇਹ ਉੱਥੇ ਨੋਮੀਨੇਟ ਕਰਨ ਦੀ ਗੱਲ ਸੀਗੀ, ਸੋ ਇਹਦੇ ਵਿੱਚ ਰਿਪਬਲਿਕ ਆਫ ਚਾਈਨਾ ਦੀ ਗੱਲ ਕੀਤੀ ਗਈ ਹੈ ਕਿ ਐਕਟਿਵਲੀ ਉਹਨਾਂ ਵੱਲੋਂ ਸਪੋਰਟ ਦਿੱਤੀ ਜਾ ਰਹੀ ਸੀ। ਤੇ ਇਹਦੇ ਵਿੱਚ ਇਹ ਗੱਲ ਕੀਤੀ ਜਾ ਰਹੀ ਹੈ ਕਿ ਇੱਕ ਅਨਆਇਡੈਂਟੀਫਾਈਡ ਜਿਹੜੀ ਵਿਦੇਸ਼ੀ ਸਰਕਾਰ ਹੈ, ਸੋ ਉਹਨਾਂ ਦੇ ਕਹਿੰਦੇ ਅਫੀਸ਼ੀਅਲ ਜਿਹੜੀ ਇੰਟਰਫੇਰੈਂਸ ਹੋਈ ਹੈ ਲਿਬਰਲ ਪਾਰਟੀ ਦੇ ਕੈਂਡੀਡੇਟ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ। ਸੋ ਇਹਦੇ ਵਿੱਚ ਭਾਰਤ ਸਰਕਾਰ ਤੇ ਦੋਸ਼ ਲੱਗਾ ਹੈ ਕਿ ਉਹ ਪ੍ਰੋਕਸੀ ਏਜੰਟਸ ਦੀ ਵਰਤੋਂ ਕਰਕੇ ਇਹ ਜੋ ਤਿੰਨੇ ਪ੍ਰਮੁੱਖ ਪਾਰਟੀਆਂ ਨੇ, ਜਿਹਦੇ ਵਿੱਚ ਲਿਬਰਲ ਵੀ ਹੈ ਤੇ ਜਿਹਦੇ ਵਿੱਚ ਐਨਡੀਪੀ ਵੀ ਹੈ, ਕੰਜ਼ਰਵੇਟਿਵ ਪਾਰਟੀ ਵੀ ਹੈ, ਸੋ ਆਪਣੇ ਪ੍ਰੋਕਸੀ ਕਹਿੰਦੇ ਏਜੰਟਸ ਦੀ ਵਰਤੋਂ ਕਰਕੇ ਆਪਣੇ ਪਸੰਦੀਦਾ ਉਮੀਦਵਾਰਾਂ ਨੂੰ ਜਿਤਾਉਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਉਮੀਦਵਾਰ ਵੱਖ-ਵੱਖ ਪਾਰਟੀਆਂ ਵੱਲੋਂ ਜਿੱਤ ਕੇ ਉਹਨਾਂ ਦੀ ਜੋ ਸੋਚ ਹੈ, ਜੋ ਭਾਰਤ ਸਰਕਾਰ ਦੀ ਜੋ ਸੋਚ ਹੈ, ਸੋ ਉਸ ਮੁਤਾਬਕ ਅੱਗੇ ਜਾ ਕੇ ਕੰਮ ਕਰ ਸਕਣ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਇਸ ਰਿਪੋਰਟ ਦੇ ਵਿੱਚ ਨਿਕਲ ਕੇ ਸਾਹਮਣੇ ਆਈਆਂ ਨੇ। ਤੇ ਇਹਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਕਿ ਇਹ ਸਿੱਖ ਭਾਈਚਾਰੇ ਦੀ, ਕਿਉਂਕਿ ਪੰਜਾਬੀ ਕਮਿਊਨਿਟੀ ਦੀ ਗੱਲ ਕਰਦੇ ਹਾਂ, ਸਿੱਖ ਭਾਈਚਾਰੇ ਦੀ ਵੀ ਗੱਲ ਕਰਦੇ ਹਾਂ, ਸੋ ਇਹਦੇ ਵਿੱਚ ਇਹ ਵੀ ਗੱਲ ਲਿਖੀ ਗਈ ਹੈ ਕਿ ਖਾਸ ਤੌਰ ਤੇ ਇਹ ਜੋ ਭਾਰਤ ਸਰਕਾਰ ਹੈ, ਸੋ ਇੱਥੇ ਦਾ ਜੋ ਸਿੱਖ ਡਾਇਸਪੋਰਾ ਆ, ਸੋ ਉਸ ਨੂੰ ਆਪਣੇ ਹਿਸਾਬ ਦੇ ਨਾਲ ਕਹਿੰਦੇ ਵੀ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਜੋ ਸਰਕਾਰ ਨੂੰ ਜੋ ਚੀਜ਼ਾਂ ਉਹ ਚਾਹੁੰਦੇ ਨੇ ਵੀ ਅੱਗੇ ਆਉਣ ਤੇ ਉਹਨਾਂ ਚੀਜ਼ਾਂ ਨੂੰ ਇਹ ਵੱਖ-ਵੱਖ ਢੰਗ ਤਰੀਕੇ ਦੇ ਨਾਲ ਅੱਗੇ ਲਿਆਂਦਾ ਜਾਵੇ। ਤੇ ਇਹ ਵੀ ਗੱਲ ਕਹੀ ਗਈ ਹੈ ਕਿ ਜੋ ਖਾਲਿਸਤਾਨੀਆਂ ਦੇ ਪ੍ਰਤੀ ਜੋ ਨੈਰੇਟਿਵ ਹੈ, ਕਹਿੰਦੇ ਵੀ ਇਹ ਕੁਛ ਕੁ ਇਹ ਬਹੁਤ ਕਹਿੰਦੇ ਵੀ ਘੱਟ ਗਿਣਤੀ ਵਿੱਚ ਖਾਲਿਸਤਾਨੀ ਇਹੋ ਜਿਹੇ ਨੇ ਜਿਹੜੇ ਕਿ ਐਕਸਟ੍ਰੀਮਿਜ਼ਮ ਜਿਹੜੇ ਹੁੰਦਾ ਕਿ ਵਾਇਲੈਂਟ ਢੰਗ ਤਰੀਕੇ ਨੇ ਵੀ ਉਹਨਾਂ ਨੂੰ ਉਹ ਇਹ ਆਪਣਾ ਸਮਰਥਨ ਕਰਦੇ ਨੇ। ਤੇ ਕਹਿੰਦੇ ਮੈਜੋਰਟੀ ਆਫ ਖਾਲਿਸਤਾਨੀ ਕੈਨੇਡਾ ਦੇ ਵਿੱਚ ਇਹੋ ਜਿਹੇ ਨੇ ਕਿ ਜਿਹੜੇ ਪੀਸਫੁਲ ਢੰਗ ਤਰੀਕੇ ਨਾਲ ਆਪਣੀ ਗੱਲ ਰੱਖਣਾ ਚਾਹੁੰਦੇ ਨੇ। ਤੇ ਇਹਦੇ ਵਿੱਚ ਕਹਿੰਦੇ ਕਿ ਭਾਰਤ ਸਰਕਾਰ ਇਹ ਦੋਵਾਂ ਦੇ ਵਿੱਚ ਜੋ ਫਰਕ ਹੁੰਦਾ ਵੀ ਉਸ ਨੂੰ ਸਮਝਣ ਦੇ ਵਿੱਚ ਅਸਮਰਥ ਰਹੀ ਹੈ ਜਾਂ ਉਹ ਇਸ ਚੀਜ਼ ਨੂੰ ਸਮਝਣਾ ਨਹੀਂ ਚਾਹੁੰਦੇ ਵੀ ਇਹਦੇ ਵਿੱਚ ਸਾਰੇ ਵਾਇਲੈਂਟ ਨਹੀਂ ਹੈਗੇ, ਕੁਛ ਜਿਹੜੀ ਛੋਟੀ ਪਰਸੈਂਟੇਜ ਹੈ ਵਾਇਲੈਂਟ ਢੰਗ ਤਰੀਕਿਆਂ ਦੇ ਵਿੱਚ ਯਕੀਨ ਰੱਖਦੀ ਹੈ ਤੇ ਮੈਜੋਰਟੀ ਜਿਹੜੀ ਆ ਉਹ ਪੀਸਫੁਲ ਢੰਗ ਨਾਲ ਆਪਣੀ ਗੱਲ ਰੱਖਦੀ ਹੈ। ਸੋ ਕਹਿੰਦੇ ਵੀ ਇਹ ਫਰਕ ਜਿਹੜਾ ਆ ਉਹ ਵੀ ਸਰਕਾਰ ਨੇ ਸਮਝਣ ਦੇ ਵਿੱਚ ਜਿਹੜੀ ਆ ਅਸਮਰਥਾ ਆਪਣੀ ਦਿਖਾਈ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਨੇ। ਤੇ ਓਵਰਆਲ ਜੇਕਰ ਅਸੀਂ ਦੇਖੀਏ ਵੀ ਜਿਵੇਂ ਐਕਸਪੈਕਟੇਸ਼ਨਸ ਲੋਕਾਂ ਦੀ ਬਣੀ ਹੋਈ ਸੀ ਵੀ ਇਹਦੇ ਵਿੱਚ ਕੁਝ ਨਾਮ ਇਸ ਤਰੀਕੇ ਦੇ ਸਾਹਮਣੇ ਆ ਸਕਦੇ ਨੇ ਕਿ ਉਹ ਨਾਮ ਪੋਲੀਟੀਸ਼ੀਅਨਸ ਦੇ ਹੋ ਸਕਦੇ ਨੇ ਜਾਂ ਜਿਹੜੇ ਗੈਰ ਰਾਜਨੀਤਿਕ ਲੋਕ ਨੇ ਉਹਨਾਂ ਦੇ ਹੋ ਸਕਦੇ ਨੇ ਵੀ ਜਿਨ੍ਹਾਂ ਦੇ ਇਸ ਚੀਜ਼ਾਂ ਦੇ ਵਿੱਚ ਆਪਣੀ ਇਨਵੋਲਵਮੈਂਟ ਦਿਖਾਈ ਹੈ ਤੇ ਕੈਨੇਡਾ ਦੇ ਵਿੱਚ ਕਿਸੇ ਨਾ ਕਿਸੇ ਢੰਗ ਨਾਲ ਇੰਟਰਫੇਰੈਂਸ ਦੇ ਵਿੱਚ ਉਹ ਇਨਵੋਲਵ ਰਹੇ ਨੇ। ਪਰ ਇਹੋ ਜਿਹਾ ਕੋਈ ਵੀ ਨਾਮ ਜਿਹੜਾ ਆ ਉਹ ਇਸ ਰਿਪੋਰਟ ਦੇ ਵਿੱਚ ਨਿਕਲ ਕੇ ਸਾਹਮਣੇ ਨਹੀਂ ਆਇਆ ਤੇ ਕਿਸੇ ਵੀ ਢੰਗ ਨਾਲ ਕੋਈ ਕੋਈ ਨਵੀਂ ਜਾਣਕਾਰੀ ਜਿਹੜੀ ਲੋਕਾਂ ਨੂੰ ਹੁਣ ਤੱਕ ਨਾ ਪਤਾ ਹੋਵੇ, ਕੋਈ ਇਸ ਤਰੀਕੇ ਦੀ ਗੱਲਬਾਤ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਕਿਉਂਕਿ ਜੋ ਵੀ ਮੈਂ ਹੁਣ ਗੱਲਾਂ ਕੀਤੀਆਂ ਨੇ, ਸੋ ਇਹ ਗੱਲਾਂ ਆਲਰੇਡੀ ਲੋਕਾਂ ਨੂੰ ਪਤਾ ਵੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਮੀਡੀਆ 'ਚ ਪਹਿਲਾਂ ਵੀ ਚੱਲਦੀਆਂ ਰਹੀਆਂ ਨੇ। ਜਿਵੇਂ ਹੁਣ ਇਹਦੇ ਵਿੱਚ ਡਿਸਇਨਫੋਰਮੇਸ਼ਨ ਦੀ ਗੱਲ ਕੀਤੀ ਹੈ ਕਿ ਖਾਸ ਤੌਰ ਤੇ ਇਹਨਾਂ ਨੇ ਭਾਰਤ ਸਰਕਾਰ ਤੇ ਦੋਸ਼ ਲਾਇਆ ਵੀ ਇੱਥੇ ਡਿਸਇਨਫੋਰਮੇਸ਼ਨ ਵੱਡੇ ਪੱਧਰ ਤੇ ਫੈਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਗਲਤ ਜਾਣਕਾਰੀ ਦੇ ਕੇ ਲੋਕਾਂ ਦੀ ਜਿਹੜੀ ਸੋਚ ਹੈ ਉਸ ਨੂੰ ਤਬਦੀਲ ਕੀਤਾ ਜਾਵੇ ਜਾਂ ਇੱਕ ਇੱਕ ਵੱਖਰਾ ਨੈਰੇਟਿਵ ਜਿਹੜਾ ਸਿਰਜਿਆ ਜਾਵੇ, ਕਿਉਂਕਿ ਇਹ ਗੱਲਾਂ ਪਹਿਲਾਂ ਵੀ ਮੀਡੀਆ ਦੇ ਵਿੱਚ ਚੱਲਦੀਆਂ ਰਹੀਆਂ ਨੇ। ਸੋ ਕੁਛ ਨਵਾਂ, ਕੁਛ ਇਹੋ ਜਿਹਾ ਜਿਹੜਾ ਲੋਕਾਂ ਨੂੰ ਪਹਿਲਾਂ ਨਹੀਂ ਸੀ ਪਤਾ ਉਹ ਨਿਕਲ ਕੇ ਸਾਹਮਣੇ ਆਇਆ ਹੋ, ਜਿਵੇਂ ਕੋਈ ਇਹੋ ਜਿਹੇ ਨਾਮ ਨਿਕਲ ਕੇ ਸਾਹਮਣੇ ਆਏ ਹੋਣ। ਸੋ ਇਹੋ ਜਿਹਾ ਕੁਛ ਨਹੀਂ ਹੋਇਆ, ਕਿਉਂਕਿ ਇੱਥੇ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਦੀ ਜਦੋਂ ਚੋਣ ਹੋਈ ਸੀ ਉੱਥੇ ਵੀ ਬੜੇ ਸਵਾਲ ਚੁੱਕੇ ਜਾ ਰਹੇ ਸੀ, ਪਰ ਉਹ ਇਸ ਤਰੀਕੇ ਦੀ ਕੋਈ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਨਾ ਹੀ ਵੀਹ ਸੌ ਉੱਨੀ ਵੀਹ ਸੌ ਇੱਕੀ ਦੀ ਚੋਣਾਂ ਦੇ ਵਿੱਚ ਕੋਈ ਵਿਦੇਸ਼ੀ ਦਖਲ ਦੇ ਨਾਲ ਇਹ ਚੋਣ ਪ੍ਰਭਾਵਿਤ ਹੋ ਗਈ ਹੋਵੇ, ਇਸ ਤਰੀਕੇ ਦੀਆਂ ਗੱਲਾਂ ਬਾਤਾਂ ਨਿਕਲ ਕੇ ਨਹੀਂ ਸਾਹਮਣੇ ਆਈਆਂ ਨੇ। ਤੇ ਉਹੀ ਗੱਲਾਂ ਜ਼ਿਆਦਾਤਰ ਜੋ ਪਹਿਲਾਂ ਵੀ ਚੱਲਦੀਆਂ ਰਹੀਆਂ ਨੇ, ਲੋਕ ਦਿਮਾਗਾਂ ਦੇ ਵਿੱਚ ਗੱਲਾਂ ਸੀਆਂ, ਸੋ ਉਹ ਚੀਜ਼ਾਂ ਹੀ ਇਸ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਨਿਕਲ ਕੇ ਸਾਹਮਣੇ ਆਈਆਂ ਨੇ। ਤੇ ਇਹਦੇ ਵਿੱਚ ਇਹ ਜਸਟਿਨ ਟਰੂਡੋ ਸਰਕਾਰ ਨੂੰ ਵੀ ਕਟਘਰੇ ਦੇ ਵਿੱਚ ਖੜਾ ਕੀਤਾ ਗਿਆ। ਸੋ ਕਹਿੰਦੇ ਵੀ ਜਿਸ ਸਮੇਂ ਇਹ ਕੰਮ ਚੱਲ ਰਹੇ ਸੀਗੇ, ਇਸ ਢੰਗ ਦੇ ਨਾਲ ਕੋਸ਼ਿਸ਼ਾਂ ਹੋ ਰਹੀਆਂ ਸੀ, ਜਾਂ ਈਵਨ ਇੱਥੇ ਬਹੁਤ ਸਾਰੇ ਹੋਰ ਜਿਹੜੇ ਆ ਇਹ ਕ੍ਰਿਮੀਨਲ ਐਕਟੀਵਿਟੀਜ਼ ਵੀ ਕੈਨੇਡਾ ਦੇ ਵਿੱਚ ਹੋਈਆਂ ਨੇ ਜਿਹਦੇ ਤੇ ਸ਼ੱਕ ਸੀਗਾ ਵੀ ਵਿੱਚ ਵਿਦੇਸ਼ੀ ਸਰਕਾਰਾਂ ਸ਼ਾਮਲ ਹੋ ਸਕਦੀਆਂ ਨੇ। ਪਰ ਇਹ ਕਮਿਸ਼ਨ ਨੇ ਗੱਲ ਕਹੀ ਹੈ ਵੀ ਟਰੂਡੋ ਸਰਕਾਰ ਨੂੰ ਜਿਸ ਤਰ੍ਹਾਂ ਦੇ ਕੰਮ ਇਸ ਚੀਜ਼ ਨੂੰ ਰੋਕਣ ਵਾਸਤੇ ਕਰਨੇ ਚਾਹੀਦੇ ਸੀ, ਸਟੈਪ ਸਮੇਂ ਸਿਰ ਚੁੱਕਣੇ ਚਾਹੀਦੇ ਸੀਗੇ, ਤੇ ਉਹ ਸਟੈਪ ਚੁੱਕਣ ਦੇ ਵਿੱਚ ਵੀ ਟਰੂਡੋ ਸਰਕਾਰ ਨਾਕਾਮ ਹੋਈ ਹੈ। ਤੇ ਸਰਕਾਰ ਦੇ ਉੱਪਰ ਵੀ ਬਹੁਤ ਸਾਰੇ ਸਵਾਲ ਖੜੇ ਹੋਏ ਨੇ। ਪਰ ਓਵਰਆਲ ਜੋ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਚੀਜ਼ ਬਣੀ ਹੋਈ ਸੀ ਵੀ ਇਸ ਰਿਪੋਰਟ ਦੇ ਨਿਕਲਣ ਨਾਲ ਇਹ ਬਹੁਤ ਵੱਡਾ ਇੱਕ ਬਵਾਲ ਕੈਨੇਡੀਅਨ ਸਿਆਸਤ ਦੇ ਵਿੱਚ ਮਚ ਸਕਦਾ, ਪਰ ਭੁਪਿੰਦਰ ਜੀ, ਹਾਲ ਦੀ ਘੜੀ ਇਸ ਤਰੀਕੇ ਦੀ ਕੋਈ ਵੀ ਗੱਲ, ਇਸ ਨਵੀਂ ਚੀਜ਼ ਜਿਹੜੀ ਲੋਕਾਂ ਨੂੰ ਪਹਿਲਾਂ ਨਾ ਪਤਾ ਹੋਵੇ, ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਇਸ ਰਿਪੋਰਟ ਚੋਂ ਨਿਕਲ ਕੇ ਸਾਹਮਣੇ ਆਈਆਂ ਨੇ।
ਚਲੋ ਇੱਕ ਗੱਲ ਚੰਗੀ ਹੈ ਵੀ ਪਾੜੇ ਤੋਂ ਬਚ ਗਏ, ਨਹੀਂ ਤਾਂ ਕਈਆਂ ਨੇ ਬਹੁਤ ਪਾੜਨ ਦੀ ਵੀ ਕੋਸ਼ਿਸ਼ ਕਰਨੀ ਸੀ। ਹਾਂ, ਜਿੱਥੇ ਹੈਗੀਆਂ ਨੇ, ਪਰ ਉਹ ਪਾੜਨ ਵਾਲੇ ਤਾਂ ਹਟਦੇ ਨਹੀਂ ਹੈਗੇ। ਜਿਹੜੀ ਮੈਂ ਸਟਾਰਟਿੰਗ 'ਚ ਕਿਹਾ ਸੀਗਾ ਵੀ ਖਬਰ ਇੱਥੇ ਆਈ ਹੈ, ਰਿਪੋਰਟ ਆਈ ਹੈ, ਉੱਥੇ ਖਬਰਾਂ ਉਲਟੇ ਛਾਪੀ ਜਾਂਦੇ ਨੇ, ਦੇਖ ਲਓ। ਉਹ ਉਹ ਕਿਹੜਾ ਘੱਟ ਹੈ ਜੀ, ਹੁਣ ਉਹਨਾਂ ਨੂੰ ਵੀ ਕੋਈ ਸਵਾਲ ਜਵਾਬ ਕਰਨ ਵਾਲਾ ਹੋਵੇ ਜੀ।
ਦੇਖੋ, ਇਹਦੇ ਵਿੱਚ ਭੁਪਿੰਦਰ ਜੀ, ਜੋ ਉਹ ਖਬਰ ਛਪੀ ਹੈ ਉਹਦੇ ਵਿੱਚ ਦੇਖੋ, ਇਸ ਰਿਪੋਰਟ ਦੇ ਵਿੱਚ ਇੱਕ ਗੱਲ ਦਾ ਜ਼ਿਕਰ ਹੋਇਆ ਕਿ ਕੈਨੇਡਾ ਦੇ ਵਿੱਚ ਜੋ ਖਾਲਿਸਤਾਨੀ ਨੇ ਉਹਨਾਂ ਦਾ ਇੱਕ ਵੱਡਾ ਹਿੱਸਾ, ਜੋ ਮੈਜੋਰਟੀ ਹੈ, ਉਹ ਪੀਸਫੁਲ ਢੰਗ ਦੇ ਨਾਲ ਆਪਣੀ ਗੱਲ ਰੱਖਣਾ ਚਾਹੁੰਦੇ ਨੇ, ਪੀਸਫੁਲ ਢੰਗ ਦੇ ਨਾਲ ਆਪਣੇ ਏਜੰਡੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ। ਪਰ ਰਿਪੋਰਟ ਇਹ ਕਹਿ ਰਹੀ ਹੈ ਕਿ ਇਹ ਥੋੜੇ ਕੁਝ ਪਰਸੈਂਟੇਜ ਕਹਿੰਦੇ ਖਾਲਿਸਤਾਨੀ ਇਸ ਤਰੀਕੇ ਦੇ ਨੇ ਜਿਹੜੇ ਵਾਇਲੈਂਟ ਤਰੀਕਿਆਂ ਦੇ ਵਿੱਚ ਯਕੀਨ ਰੱਖਦੇ ਨੇ। ਹੁਣ ਜਦੋਂ ਫਿਰ ਇਹ ਗੱਲ ਇਹ ਰਿਪੋਰਟ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਬਕਾਇਦਾ ਤੌਰ ਤੇ ਵੀ ਕੁਝ ਥੋੜੀ ਪਰਸੈਂਟ ਦੇ ਵਿੱਚ ਇਹੋ ਜਿਹੇ ਲੋਕ ਹੈਗੇ ਨੇ, ਮੈਜੋਰਟੀ ਪੀਸਫੁਲ ਹੈ, ਸੋ ਉਹਨਾਂ ਲਾਈਨਾਂ ਨੂੰ ਫਿਰ ਮੀਡੀਆ ਨੇ ਆਪਣੇ ਹਿਸਾਬ ਦੇ ਨਾਲ ਵਰਤਿਆ, ਕਿਉਂਕਿ ਇਹ ਬਕਾਇਦਾ ਤੌਰ ਤੇ ਇਹ ਰਿਪੋਰਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੋਇਆ।
ਜੀ ਜੀ ਸੋ ਉੱਥੇ ਵੀ ਬਹੁਤ ਸਾਰੇ ਗਰੁੱਪ ਨੇ ਪ੍ਰਧਾਨ ਸਾਹਿਬ, ਸ਼ਿਵ ਸੈਨਾ, ਆਰ ਐਸ ਐਸ, ਬਜਰੰਗ ਦਲ ਆ, ਜਿਹੜੇ ਸਮੇਂ-ਸਮੇਂ ਉਹਨਾਂ ਦੇ ਛੋਟੇ ਲੈਵਲ ਦੇ ਜਿਹੜੇ ਆਗੂ ਵੀ ਨੇ, ਉਹ ਸਿਕਿਉਰਿਟੀਜ਼ ਲੈਣ ਦੀ ਖਾਤਰ ਇਲਜ਼ਾਮ ਲਾਉਂਦੇ ਨੇ ਜਾਂ ਬਹੁਤ ਕੁਝ ਕਹਿ ਜਾਂਦੇ ਨੇ। ਇੱਥੋਂ ਹੀ ਹੁਣ ਮੇਰੇ ਖਿਆਲ ਇੱਕ ਪੁਰਾਣੇ ਐਮ ਐਲ ਏ ਨੇ ਸ਼ਾਇਦ, ਜਦੋਂ ਉੱਥੇ ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦੇ ਬੁੱਤ ਦੇ ਨਾਲ ਛੇੜਖਾਨੀ ਹੋਈ, ਸਿੱਧਾ ਹੀ ਉਹ ਗੁਰੂ ਘਰਾਂ ਦੇ ਉੱਤੇ ਆ ਗਏ, ਹਰਮੰਦਰ ਸਾਹਿਬ ਦੇ ਨੇੜੇ, ਬੜੇ ਬਿਆਨ ਅਲੱਗ-ਅਲੱਗ ਆਏ। ਚਲੋ ਉਹਨਾਂ ਦੀ ਸੋਚ ਉਦਾਂ ਹੀ ਰਹਿਣੀ ਆ, ਪਰ ਫਿਰ ਵੀ ਚਲੋ ਰਿਪੋਰਟ ਚੰਗੀ ਆ ਤੇ ਉਹਦੇ ਕਰਕੇ ਪਾੜ ਬਚ ਗਿਆ, ਨਹੀਂ ਹੋਰ ਹੋਣਾ ਬੜਾ ਕੁਝ ਸੀਗਾ। ਵੈਸੇ ਤਾਂ ਪਾੜਨੇ ਵਾਲੇ ਤਾਂ ਇੱਥੇ ਜਦੋਂ ਉੱਥੇ ਰੌਲਾ ਪਿਆ ਮੰਦਿਰ ਦੇ ਵਿੱਚ, ਉਹ ਤਾਂ ਕਹਿੰਦੇ ਸੋਟੀਆਂ ਰੱਖੋ, ਡਾਂਗੇ ਰੱਖੋ, ਇਹ ਰੋ ਵੋ ਕਰੋ। ਚਲੋ ਇਸੇ ਤਰ੍ਹਾਂ ਚੱਲਦਾ ਰਹੂਗਾ। ਪੰਡ ਸਾਹਿਬ, ਵਧਦੇ ਆਪਾਂ ਅਗਲੀ ਖਬਰ ਵੱਲ ਜੀ।
ਦੇਖੋ, ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤੇ ਅੱਜ ਬੈਂਕ ਆਫ ਕੈਨੇਡਾ the meeting ਹੈ। ਸੋ ਬੈਂਕ ਆਫ ਕੈਨੇਡਾ the meeting ਦੇ ਵਿੱਚ ਅੱਜ ਫੈਸਲਾ ਲਿਆ ਜਾਣਾ ਆ ਕਿ ਉਹਨਾਂ ਨੇ ਇੰਟਰਸਟ ਰੇਟ ਨੂੰ ਲੈ ਕੇ ਅੱਗੇ ਕੀ ਕਰਨਾ ਆ, ਤੇ ਜੋ ਇਹ ਵੱਖ-ਵੱਖ ਆਰਥਿਕ ਮਾਹਿਰ ਨੇ ਤੇ ਉਹਨਾਂ ਦੀ ਗੱਲਬਾਤ ਕਰੀਏ ਤੇ ਉਹਨਾਂ ਦਾ ਇਹ ਮੰਨਣਾ ਹੈ ਕਿ ਜਿਸ ਢੰਗ ਨਾਲ ਇਨਫਲੇਸ਼ਨ ਰੇਟ ਪਿਛਲੇ ਸਮੇਂ ਦੌਰਾਨ ਇੱਕ ਪੁਆਇੰਟ ਅੱਠ ਪਰਸੈਂਟ ਦੇ ਉੱਪਰ ਦਰਜ ਕੀਤਾ ਗਿਆ, ਹਾਲਾਂਕਿ ਇਹਦੇ ਵਿੱਚ ਜਿਸ ਢੰਗ ਨਾਲ ਫੈਡਰਲ ਸਰਕਾਰ ਵੱਲੋਂ ਜੋ ਟੈਕਸਾਂ ਦੇ ਵਿੱਚ ਕੁਝ ਵਸਤੂਆਂ ਦੇ ਉੱਪਰ ਰਿਆਇਤ ਦਿੱਤੀ ਗਈ ਸੀ, ਸੋ ਉਹਦਾ ਵੀ ਇੱਕ ਵੱਡਾ ਅਸਰ ਦੇਖਣ ਨੂੰ ਮਿਲਿਆ ਸੀਗਾ। ਸੋ ਅਗਰ ਉਹ ਰਿਆਇਤ ਨਾ ਹੁੰਦੀ ਤਾਂ ਇਹ ਇਨਫਲੇਸ਼ਨ ਰੇਟ ਸ਼ਾਇਦ ਇੱਕ ਪੁਆਇੰਟ ਅੱਠ ਪਰਸੈਂਟ ਤੋਂ ਵੱਧ ਹੋ ਸਕਦਾ ਸੀਗਾ, ਉਸ ਤੋਂ ਵਧੇਰੇ ਦਰਜ ਕੀਤਾ ਜਾ ਸਕਦਾ ਸੀਗਾ। ਸੋ ਰਿਆਇਤ ਦਾ ਵੀ ਅਸਰ ਹੈ ਤੇ ਓਵਰਆਲ ਹੁਣ ਜਿਸ ਢੰਗ ਦੇ ਨਾਲ ਸਾਡੀ ਆਰਥਿਕਤਾ ਦੀ ਸਥਿਤੀ ਬਣੀ ਹੋਈ ਹੈ, ਸੋ ਇਸ ਸਾਰੀਆਂ ਸੰਭਾਵਨਾਵਾਂ ਨੂੰ ਦੇਖਦੇ ਹੋਏ ਇਹ ਇੱਕ ਕੁਆਟਰ ਕਹਿੰਦੇ ਵੀ ਕਮੀ ਕੀਤੀ ਜਾ ਸਕਦੀ ਹੈ। ਹਾਲ ਦੀ ਘੜੀ ਇੱਕ ਕੁਆਟਰ ਤਾਂ ਆ ਕਿਉਂਕਿ ਜਿਵੇਂ ਮੈਂ ਜ਼ਿਕਰ ਕੀਤਾ ਵੀ ਅਗਰ ਐਚ ਐਸ ਟੀ ਮਾਫ ਨਾ ਹੁੰਦਾ ਤਾਂ ਸ਼ਾਇਦ ਇਨਫਲੇਸ਼ਨ ਦੋ ਪਰਸੈਂਟ ਤੋਂ ਵੱਧ ਹੁੰਦੀ।
ਜੀ
ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਕੁਆਟਰ ਦੀ ਕਮੀ ਕੀਤੀ ਜਾ ਸਕਦੀ ਹੈ। ਅੱਗੇ ਅਗਰ ਜਾ ਕੇ ਡੋਨਾਲਡ ਟਰੰਪ ਸਾਹਿਬ ਜਿਵੇਂ ਕਹਿ ਰਹੇ ਨੇ ਵੀ ਇੱਕ ਫਰਵਰੀ ਤੋਂ ਮੈਂ ਟੈਰਿਫ ਲਾਉਣੀ ਆ, ਸੋ ਮੈਂ ਉਸ ਚੀਜ਼ ਨੂੰ ਲੈ ਕੇ ਆਪਣਾ ਮਨ ਬਣਾਇਆ ਹੋਇਆ। ਸੋ ਅਗਰ ਟੈਰਿਫ ਲੱਗਦੇ ਨੇ ਸੋ ਇਹਦੇ ਨਾਲ ਕੈਨੇਡੀਅਨ ਆਰਥਿਕਤਾ ਨੂੰ ਕਾਫੀ ਵੱਡਾ ਨੁਕਸਾਨ ਹੋ ਸਕਦਾ। ਇਹਦੇ ਨਾਲ ਅਗਰ ਕਾਊਂਟਰ ਟੈਰਿਫ ਕੈਨੇਡਾ ਸਰਕਾਰ ਲਾਉਂਦੀ ਹੈ ਤੇ ਇਹਦੇ ਨਾਲ ਵੀ ਕੈਨੇਡਾ ਦੇ ਵਿੱਚ ਮਹਿੰਗਾਈ ਵੱਧ ਸਕਦੀ ਹੈ, ਕਿਉਂਕਿ ਚੀਜ਼ਾਂ ਫਿਰ ਜੋ ਅਮਰੀਕਾ ਤੋਂ ਆਉਂਦੀਆਂ ਨੇ ਇੱਥੇ ਮਹਿੰਗੀਆਂ ਹੋ ਸਕਦੀਆਂ ਨੇ। ਸੋ ਇਨਫਲੇਸ਼ਨ ਅਗਰ ਵੱਧਦੀ ਹੈ ਤਾਂ ਫਿਰ ਬੈਂਕ ਆਫ ਕੈਨੇਡਾ ਲਈ ਅੱਗੇ ਬਹੁਤ ਵੱਡੀਆਂ ਚੁਣੌਤੀਆਂ ਹੋਣਗੀਆਂ ਕਿ ਫਿਰ ਉਹ ਇੰਟਰਸਟ ਰੇਟ ਘਟਾਉਣ ਵਾਲੇ ਪਾਸੇ ਜਾਣਗੇ ਕਿ ਆਲਰੇਡੀ ਇਨਫਲੇਸ਼ਨ ਵੱਧ ਰਹੀ ਹੈ। ਦੂਜਾ ਫਿਰ ਉਹਨਾਂ ਅੱਗੇ ਵੱਡਾ ਸਵਾਲ ਇਹ ਹੋਊਗਾ ਕਿ ਅਗਰ ਇਹ ਆਰਥਿਕਤਾ ਸਾਡੀ ਬੜੀ ਕਮਜ਼ੋਰ ਹੋ ਜਾਵੇਗੀ ਟੈਰਿਫ ਲੱਗਣ ਦੇ ਨਾਲ, ਕੋਈ ਸਾਡਾ ਜ਼ਿਆਦਾ ਬਿਜ਼ਨਸ ਅਮਰੀਕਾ ਦੇ ਨਾਲ ਹੈ, ਸੋ ਆਰਥਿਕਤਾ ਨੂੰ ਲੀਹ ਤੇ ਲਿਆਉਣ ਵਾਸਤੇ ਉਹਨਾਂ ਤੇ ਇਹ ਵੀ ਦਬਾਅ ਬਣੇਗਾ ਕਿ ਇੰਟਰਸਟ ਰੇਟ ਨੂੰ ਹੋਰ ਘਟਾਉਣ, ਦੂਜੇ ਪਾਸੇ ਮਹਿੰਗਾਈ ਵਧੇਗੀ ਤੇ ਇੱਕ ਪਾਸੇ ਆਰਥਿਕਤਾ ਥੱਲੇ ਨੂੰ ਜਾਵੇਗੀ। ਸੋ ਬੜਾ ਮੁਸ਼ਕਲ ਸਮਾਂ ਬੈਂਕ ਆਫ ਕੈਨੇਡਾ ਵਾਸਤੇ ਆਉਣ ਆਉਣ ਵਾਲੇ ਦਿਨਾਂ 'ਚ ਹੋ ਸਕਦਾ।
ਜੀ ਜੀ
ਪਰ ਅੱਜ ਦੀ ਮੀਟਿੰਗ ਦੇ ਵਿੱਚ ਜੋ ਇਹ ਮਾਹਿਰ ਆਰਥਿਕ ਮਾਹਿਰ ਤਾਂ ਇਹੀ ਕਹਿ ਰਹੇ ਨੇ ਕਿ ਇੱਕ ਕੁਆਟਰ ਦੀ ਕਮੀ ਬੈਂਕ ਆਫ ਕੈਨੇਡਾ 'ਚ ਕਰ ਸਕਦਾ ਹੈ।
ਜੀ ਬਰਾੜ ਸਾਹਿਬ, ਸੋ ਅਗਲੀ ਖਬਰ ਰਿਪੁਦਮਨ ਸਿੰਘ ਮਲਿਕ ਉਹਨਾਂ ਦੇ ਜਿਹੜਾ ਕਾਤਲ ਹੈ, ਕਹਿੰਦੇ ਉਹਨੂੰ ਉਮਰ ਕੈਦ ਹੋਈ ਹੈ। ਕੀ ਖਬਰ ਹੈ ਬਰਾੜ ਸਾਹਿਬ?
ਆ ਦੇਖੋ, ਇਹਦੇ ਵਿੱਚ ਰਿਪੁਦਮਨ ਸਿੰਘ ਮਲਿਕ ਜੋ ਕਿ ਕੈਨੇਡਾ ਦੇ ਵਿੱਚ ਜੋ ਕਨਿਸ਼ਕ ਕਾਂਡ ਹੋਇਆ ਸੀਗਾ, ਸੋ ਉਹਦੇ ਨਾਲ ਜੋ ਏਅਰ ਇੰਡੀਆ ਦੇ ਜਹਾਜ਼ ਦਾ ਹਾਦਸਾ ਹੋਇਆ ਸੀਗਾ, ਸੋ ਇਸ ਇਸ ਚੀਜ਼ ਦੇ ਨਾਲ ਉਹਨਾਂ ਦਾ ਨਾਮ ਜੁੜਿਆ ਰਿਹਾ ਤੇ ਉਹਨਾਂ ਨੂੰ ਜਿੱਥੇ ਅਸੀਂ ਖਾਲਸਾ ਬੈਂਕ ਦੀ ਗੱਲ, ਖਾਲਸਾ ਸਕੂਲ ਦੀ ਗੱਲ ਕਰਦੇ ਹਾਂ, ਖਾਲਸਾ ਕ੍ਰੈਡਿਟ ਦੀ ਗੱਲ ਹੈ, ਸੋ ਇਹਨਾਂ ਚੀਜ਼ਾਂ ਦੇ ਨਾਮ ਨਾਲ ਵੀ ਉਹ ਜਾਣੇ ਜਾਂਦੇ ਰਹੇ ਨੇ। ਸੋ ਇਹਨਾਂ ਦਾ ਜੋ ਕਤਲ ਹੋਇਆ ਸੀ ਪਿਛਲੇ ਸਮੇਂ ਦੌਰਾਨ, ਸੋ ਇਹਦੇ ਵਿੱਚ ਜੋ ਇਹ ਮਲਿਕ ਸਾਹਿਬ ਨੇ ਚੌਦਾਂ ਜੁਲਾਈ ਵੀਹ ਸੌ ਬਾਈ ਨੂੰ ਸਰੀ ਵਿੱਚ ਉਹਨਾਂ ਦੇ ਕਾਰੋਬਾਰ ਦੇ ਬਾਹਰ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਸੋ ਇਸ ਮਾਮਲੇ ਦੇ ਵਿੱਚ ਦੋ ਜਣੇ ਜੋ ਭਾੜੇ ਦੇ ਕਾਤਲ ਦੱਸੇ ਜਾ ਰਹੇ ਨੇ, ਸੋ ਉਹਨਾਂ ਦੇ ਵਿੱਚੋਂ ਇੱਕ ਜੋ ਇਹ ਟੈਨਰ ਫੋਕਸ ਹੈ, ਸੋ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹ ਵੀਹ ਸਾਲਾਂ ਦਾ ਤੇ ਦੱਸਿਆ ਜਾ ਰਿਹਾ ਵੀ ਇਸ ਨੂੰ ਪੈਰੋਲ ਵੀ ਨਹੀਂ ਮਿਲੂਗੀ। ਸੋ ਇਹਦੇ ਵਿੱਚ ਹੁਣ ਕਿਉਂਕਿ ਇਹ ਇਹ ਇਹਦੀ ਉਮਰ ਜਿਹੜੀ ਆ ਚੌਵੀ ਸਾਲ ਹੈ ਤੇ ਇਹਦਾ ਦੱਸਿਆ ਜਾ ਰਿਹਾ ਵੀ ਜਨਮ ਥਾਈਲੈਂਡ ਦੇ ਵਿੱਚ ਹੋਇਆ ਸੀਗਾ, ਤੇ ਇਹਨੂੰ ਜੋ ਸੀਗਾ ਇਹ ਹੁਣ ਉਮਰ ਕੈਦ ਦੀ ਸਜ਼ਾ ਸੁਣਾਉਣ ਤੋਂ ਬਾਅਦ ਇਹ ਜੋ ਦੂਜਾ ਇਸ ਮਾਮਲੇ ਦੇ ਵਿੱਚ ਇਹ ਹੋਸੇ ਲੋਪੇਜ ਨਾਂ ਦਾ ਸ਼ਖਸ ਹੈ, ਸੋ ਉਹਨੂੰ ਵੀ ਆਉਣ ਵਾਲੇ ਸਮੇਂ ਦੌਰਾਨ ਜੋ ਆ ਸਜ਼ਾ ਦਿੱਤੀ ਜਾਊਗੀ, ਕਿਉਂਕਿ ਉਸਨੇ ਆਪਣੇ ਇਹ ਜੁਰਮ ਕਬੂਲਿਆ ਸੀ ਤਾਂ ਉਹਦੇ ਉੱਪਰ ਫਿਰ ਦੂਜੇ ਦਰਜੇ ਦਾ ਕਤਲ ਦਾ ਦੋਸ਼ ਜਿਹੜਾ ਲੱਗਾ ਸੀ, ਉਸ ਨੂੰ ਉਸ ਚੀਜ਼ ਨੂੰ ਐਕਸੈਪਟ ਕੀਤਾ ਸੀਗਾ, ਤਾਂ ਉਹਨੂੰ ਛੇ ਫਰਵਰੀ ਨੂੰ ਦੁਬਾਰਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਉਹਨੂੰ ਵੀ ਜੋ ਸਜ਼ਾ ਹੋਊਗੀ ਕਾਨੂੰਨ ਮੁਤਾਬਕ ਉਸ ਨੂੰ ਮਿਲ ਜਾਏਗੀ, ਕਿਉਂਕਿ ਇੱਕ ਨੂੰ ਉਮਰ ਕੈਦ ਹੋਈ ਹੈ, ਦੂਜੇ ਨੂੰ ਹਜੇ ਸਜ਼ਾ ਸੁਣਾਉਣੀ ਹੈ।
ਜੀ ਜੀ ਜੀ
ਪਰ ਇਹਦੇ ਵਿੱਚ ਇਹ ਆ ਕਿ ਇਹ ਜੋ ਹੁਣ ਇਹ ਮਲਿਕ ਸਾਹਿਬ ਦਾ ਪਰਿਵਾਰ, ਉਹਨਾਂ ਦੇ ਬੇਟੇ ਨੇ ਜਸਪ੍ਰੀਤ ਸਿੰਘ ਮਲਿਕ ਨੇ, ਸੋ ਉਹਨਾਂ ਨੇ ਕੱਲ੍ਹ ਇੱਕ ਗੱਲ ਮੀਡੀਆ ਅੱਗੇ ਕੁਝ ਸਵਾਲ ਰੱਖੇ ਨੇ ਤੇ ਉਹਨਾਂ ਨੇ ਇਹਨਾਂ ਜੋ ਦੋਸ਼ੀ ਨੇ ਜਿਹਨੂੰ ਨੂੰ ਇੱਕ ਨੂੰ ਸਜ਼ਾ ਹੋਈ, ਇੱਕ ਨੂੰ ਹੋਣੀ ਹੈ, ਤੇ ਇਹਨਾਂ ਅੱਗੇ ਵੀ ਸਵਾਲ ਖੜੇ ਕੀਤੇ ਨੇ ਵੀ ਤੁਸੀਂ ਹੁਣ ਅਦਾਲਤਾਂ ਨੂੰ ਜਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹ ਦੱਸੋ ਕਿ ਇਸ ਕਤਲ ਤਾਂ ਤੁਸੀਂ ਭਾੜੇ ਦੇ ਕਾਤਲ ਬਣ ਕੇ ਕੀਤਾ ਆ, ਪੈਸੇ ਲੈ ਕੇ ਕੀਤਾ, ਵੀ ਤੁਹਾਨੂੰ ਕਿਹਾ ਕਿਹਨੇ ਸੀਗਾ, ਕੌਣ ਉਹ ਲੋਕ ਸੀਗੇ ਜਿਨ੍ਹਾਂ ਦੇ ਕਹਿਣ ਦੇ ਉੱਪਰ ਤੁਸੀਂ ਇਹ ਕਤਲ ਕੀਤਾ ਆ। ਸੋ ਇਹ ਮੰਗ ਉਹਨਾਂ ਦੇ ਬੇਟੇ ਵੱਲੋਂ ਕੀਤੀ ਜਾ ਰਹੀ ਹੈ ਤੇ ਹੁਣ ਇਹ ਇਹ ਚੀਜ਼ ਵੀ ਜ਼ਰੂਰ ਸਾਹਮਣੇ ਆਉਣੀ ਚਾਹੀਦੀ ਹੈ ਵੀ ਅਗਰ ਉਹ ਭਾੜੇ ਦੇ ਕਾਤਲ ਸਨ ਤਾਂ ਫਿਰ ਕਤਲ ਕਰਵਾਉਣ ਵਾਲੇ ਲੋਕ ਕੌਣ ਸਨ। ਸੋ ਇਹ ਚੀਜ਼ ਉਹਨਾਂ ਦੀ ਮੰਗ ਜਿਹੜੀ ਆ ਇਹ ਪਰਿਵਾਰ ਵੱਲੋਂ ਵੀ ਹੋ ਰਹੀ ਹੈ।
ਜੀ
ਜੀ
ਜੀ ਸੋ ਹੁਣ ਜੇ ਮੈਨੂੰ ਲੱਗਦਾ ਖਬਰਾਂ ਦੇ ਵਿੱਚ ਡੋਨਾਲਡ ਟਰੰਪ ਉਹਨਾਂ ਦਾ ਜ਼ਿਕਰ ਨਾ ਹੋਵੇ, ਮੈਨੂੰ ਲੱਗਦਾ ਪੂਰੇ ਦੁਨੀਆ ਦੀਆਂ ਕੋਈ ਖਬਰਾਂ ਨਹੀਂ ਹੁੰਦੀਆਂ, ਸੁਰਖੀ ਤਾਂ ਉਹਨਾਂ ਦੀ ਬਣਦੀ ਹੋ ਕੋਈ ਨਾ ਕੋਈ। ਸੋ ਉਹਨਾਂ ਨੇ ਫੰਡਿੰਗ ਰੋਕੀ ਹੈ ਜੀ ਕੋਈ, ਕਿੱਥੋਂ ਦੀ, ਕਿਹਦੇ ਲਈ? ਜੀ
ਦੇਖੋ, ਇਹਦੇ ਵਿੱਚ ਇਹ ਆ ਕਿ ਜਿਵੇਂ ਅਸੀਂ ਪਹਿਲਾਂ ਇੱਕ ਦਿਨ ਜ਼ਿਕਰ ਕੀਤਾ ਸੀਗਾ ਕਿ ਅਮਰੀਕਾ ਵੱਲੋਂ ਇਹ ਦੁਨੀਆ ਭਰ ਦੇ ਵਿੱਚ ਜੋ ਵੱਖ-ਵੱਖ ਤੌਰ ਤੇ ਅਮਰੀਕਾ ਫੰਡਿੰਗ ਕਰਦਾ ਆ, ਸੋ ਉਹਦੇ ਉੱਪਰ ਰੋਕ ਲਾਈ ਗਈ ਸੀ। ਸੋ ਇਹਦੇ ਵਿੱਚ ਭਾਰਤ ਨੂੰ ਵੀ ਬਹੁਤ ਸਾਰੀ ਜੋ ਫੰਡਿੰਗ ਵੱਖ-ਵੱਖ ਮਾਮਲਿਆਂ ਦੇ ਵਿੱਚ ਹੁੰਦੀ ਹੈ, ਸੋ ਉਹਨੂੰ ਵੀ ਰੋਕਿਆ ਗਿਆ ਸੀ। ਤੇ ਹੁਣ ਇਹ ਪ੍ਰੈਜ਼ੀਡੈਂਟ ਜੋ ਡੋਨਾਲਡ ਟਰੰਪ ਸਾਹਿਬ ਨੇ, ਸੋ ਇਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਇਹ ਸਾਈਨ ਕੀਤਾ ਹੈ ਕੱਲ੍ਹ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਉੱਨੀ ਸਾਲ ਤੋਂ ਘੱਟ ਉਮਰ ਦੇ ਜੋ ਬੱਚੇ ਨੇ, ਜਿਨ੍ਹਾਂ ਦੀ ਉਮਰ ਉੱਨੀ ਸਾਲ ਤੋਂ ਘੱਟ ਹੈ, ਅਗਰ ਉਹ ਆਪਣਾ ਇਹ ਜੋ ਲਿੰਗ ਪਰਿਵਰਤਨ ਕਰਦੇ ਨੇ, ਸੈਕਸ ਚੇਂਜ ਜੋ ਕਰਵਾਇਆ ਜਾਂਦਾ, ਸੋ ਉਹਦੇ ਵਾਸਤੇ ਜੋ ਫੈਡਰਲ ਸਰਕਾਰ ਵੱਲੋਂ ਸਪੋਰਟ ਸੀ ਜਾਂ ਫੈਡਰਲ ਸਰਕਾਰ ਇਸ ਮਾਮਲੇ ਦੇ ਵਿੱਚ ਕਿਸੇ ਤਰੀਕੇ ਦੀ ਫੰਡਿੰਗ ਕਰਦੀ ਸੀ, ਸੋ ਉਹਨੂੰ ਇਹਨਾਂ ਨੇ ਇਹ ਰੋਕਣ ਦੀ ਗੱਲ ਕਹੀ ਆ ਇਸ ਐਗਜ਼ੀਕਿਊਟਿਵ ਆਰਡਰ ਦੇ ਜ਼ਰੀਏ। ਤੇ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਇਹ ਯੂਨਾਈਟਿਡ ਸਟੇਟ ਜੋ ਹੈ ਤੇ ਉਹਨਾਂ ਦੀ ਇਹ ਪਾਲਿਸੀ ਹੈ, ਕਹਿੰਦੇ ਵੀ ਕਿਸੇ ਵੀ ਤਰ੍ਹਾਂ ਦੀ ਫੰਡਿੰਗ, ਕਿਸੇ ਵੀ ਤਰੀਕੇ ਦੀ ਸਪਾਂਸਰਸ਼ਿਪ, ਕਿਸੇ ਵੀ ਢੰਗ ਦੀ ਪ੍ਰਮੋਸ਼ਨ ਜਾਂ ਕਿਸੇ ਵੀ ਢੰਗ ਦੀ ਸਪੋਰਟ ਹੈ ਕਹਿੰਦੇ ਵੀ ਇਹ ਜੋ ਲਿੰਗ ਪਰਿਵਰਤਨ ਕਰਨ ਵਾਲੇ ਕੰਮ ਨੇ, ਵੀ ਇੱਕ ਲਿੰਗ ਤੋਂ ਦੂਜੇ ਲਿੰਗ ਦੇ ਵਿੱਚ ਪਰਿਵਰਤਨ ਹੋਣਾ, ਸੋ ਕਹਿੰਦੇ ਵੀ ਇਹਦੇ ਵਿੱਚ ਫੈਡਰਲ ਸਰਕਾਰ ਦੀ ਹੁਣ ਸਾਫ਼ ਪਾਲਿਸੀ ਹੈ ਵੀ ਨਾ ਕੋਈ ਫੰਡ ਦੇਵਾਂਗੇ, ਨਾ ਇਹਨੂੰ ਸਪਾਂਸਰ ਕਰਾਂਗੇ, ਨਾ ਇਸ ਚੀਜ਼ ਦੀ ਪ੍ਰਮੋਸ਼ਨ ਕਰਾਂਗੇ।
ਜੀ।
ਤਾਂ ਇਹ ਜੋ ਮੈਡੀਕਲੀ ਤੌਰ ਤੇ ਜੋ ਇਸ ਤਰ੍ਹਾਂ ਦੀ ਫੰਡਿੰਗਸ ਵਗੈਰਾ ਫੈਡਰਲ ਸਰਕਾਰ ਵੱਲੋਂ ਹੁੰਦੀਆਂ ਨੇ, ਸੋ ਉੱਨੀ ਸਾਲ ਤੋਂ ਘੱਟ ਵਾਲਿਆਂ ਵਾਸਤੇ, ਸੋ ਇਹਨਾਂ ਨੇ ਰੋਕਣ ਦੀ ਗੱਲ ਕਹੀ ਹੈ। ਸੋ ਇਸ ਦੇ ਨਾਲ ਕਿਉਂਕਿ ਹੁਣ ਉਹ ਉਹਨਾਂ ਨੇ ਆਪਣਾ ਮਨ ਬਾਰ-ਬਾਰ ਬਣਾਇਆ ਹੋਇਆ, ਬਾਰ-ਬਾਰ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਕਰ ਰਹੇ ਨੇ ਕੈਨੇਡਾ ਤੇ ਟੈਰਿਫ ਲਾਉਣ ਦੀਆਂ। ਸੋ ਇਹਦੇ ਵਿੱਚ ਕੱਲ ਐਨਡੀਪੀ ਦੇ ਜੋ ਲੀਡਰ ਨੇ ਸਰਦਾਰ ਜਗਮੀਤ ਸਿੰਘ ਹੋਰੀ, ਸੋ ਉਹਨਾਂ ਨੇ ਗੱਲ ਕਹੀ ਹੈ, ਕਹਿੰਦੇ ਵੀ ਅਗਰ ਕਿਉਂਕਿ ਹੁਣ ਇਸ ਸਮੇਂ ਹਾਊਸ ਆਫ ਕਾਮਨ ਦਾ ਕੰਮਕਾਜ ਨਹੀਂ ਚੱਲ ਰਿਹਾ, ਕੰਮਕਾਜ ਰੋਕਿਆ ਹੋਇਆ, ਕਹਿੰਦੇ ਵੀ ਅਗਰ ਫੈਡਰਲ ਸਰਕਾਰ ਯਾਨੀ ਕਿ ਜੋ ਲਿਬਰਲ ਸਰਕਾਰ ਹੈ ਕੋਈ ਵੀ ਪਲਾਨ ਲੈ ਕੇ ਆਉਂਦੀ ਹੈ ਜਿਹਦੇ ਨਾਲ ਇਹਨਾਂ ਟੈਰਿਫਸ ਤੋਂ ਬਚਣ ਵਾਸਤੇ ਜਾਂ ਜੋ ਕੈਨੇਡੀਅਨ ਜੌਬਸ ਜਿਹੜੀਆਂ ਜਿਹਨਾਂ ਦਾ ਨੁਕਸਾਨ ਹੋਣਾ, ਕੈਨੇਡੀਅਨ ਵਰਕਰ ਦੀਆਂ ਜੌਬਸ ਜਾਣੀਆਂ ਨੇ, ਤੇ ਕਹਿੰਦੇ ਇਹਨੂੰ ਅਗਰ ਰੋਕਣ ਵਾਸਤੇ ਫੈਡਰਲ ਸਰਕਾਰ ਜਾਂ ਵਿਰੋਧੀ ਪਾਰਟੀਆਂ ਵੀ ਕਹਿੰਦੇ ਕੋਈ ਪਲਾਨ ਲੈ ਕੇ ਆਉਂਦੀਆਂ ਨੇ, ਤਾਂ ਕਹਿੰਦੇ ਵੀ ਐਨਡੀਪੀ ਉਸ ਦਾ ਸਮਰਥਨ ਕਰਨ ਵਾਸਤੇ ਤਿਆਰ ਹੈ। ਕਹਿੰਦੇ ਵੀ ਅਗਰ ਇਹ ਟਰੂਡੋ ਹੋਰੀ ਕੋਈ ਪਲਾਨ ਲੈ ਕੇ ਆਉਣ ਜਿਹਦੇ ਨਾਲ ਵਰਕਰਸ ਦੀ ਜੌਬਸ ਬਚ ਸਕਦੀਆਂ ਨੇ, ਕਹਿੰਦੇ ਵੀ ਪਾਰਲੀਮੈਂਟ ਦਾ ਕੰਮ ਸ਼ੁਰੂ ਕਰਨ, ਅਸੀਂ ਕਹਿੰਦੇ ਉਸ ਮਾਮਲੇ ਦੇ ਵਿੱਚ ਜੋ ਇਹ ਲਿਬਰਲ ਸਰਕਾਰ ਹੈ ਉਹਦਾ ਸਾਥ ਦੇਣ ਵਾਸਤੇ ਤਿਆਰ ਹਾਂ। ਤੇ ਇੱਧਰ ਗੱਲ ਕਰੀਏ ਜਿਹੜੇ ਸਾਡੇ ਪ੍ਰੀਮੀਅਰ ਨੇ Ontario ਦੇ ਡਗ ਫੋਰਡ ਸਾਹਿਬ, ਸੋ ਕਿਉਂਕਿ ਕੱਲ੍ਹ ਇਹਨਾਂ ਨੇ ਗਵਰਨਰ ਜੋ ਆਪਣੇ Ontario ਦੇ ਆ, ਸੋ ਉਹਨਾਂ ਨੂੰ ਗਵਰਨਰ ਜਨਰਲ ਨੂੰ ਗੱਲ ਕਹੀ ਕਿ ਕਹਿੰਦੇ ਕਿ ਅਸੀਂ Ontario ਦੀ ਜਿਹੜੀ ਪ੍ਰੋਵਿੰਸ਼ੀਅਲ ਪਾਰਲੀਮੈਂਟ ਹੈ, ਸੋ ਇਹਨੂੰ ਅਸੀਂ ਡਿਸੋਲਵ ਕਰਨਾ ਹੈ, ਸਮੇਂ ਤੋਂ ਪਹਿਲਾਂ ਅਸੀਂ ਇਲੈਕਸ਼ਨ ਇੱਥੇ ਕਰਵਾਉਣੀਆਂ ਨੇ। ਸੋ ਇਸ ਚੀਜ਼ ਨੂੰ ਜੋ ਇਹਨਾਂ ਦੀ ਪ੍ਰੋਵਿੰਸ਼ੀਅਲ ਪਾਰਲੀਮੈਂਟ ਨੂੰ ਅਪਰੂਵ ਕਰ ਦਿੱਤੀ ਗਈ ਹੈ, ਇਸ ਮੰਗ ਨੂੰ ਰਿਕੁਐਸਟ ਨੂੰ ਡਿਸੋਲਵ ਪ੍ਰੋਵਿੰਸ਼ੀਅਲ ਪਾਰਲੀਮੈਂਟ ਕਰ ਦਿੱਤੀ ਜਾਵੇਗੀ ਤੇ ਇਹਨੂੰ ਫਰਵਰੀ ਸਤਾਈ ਦੇ ਵਿੱਚ Ontario ਦੇ ਵਿੱਚ ਇਲੈਕਸ਼ਨਸ ਹੋਣੀਆਂ ਨੇ, ਸੋ ਇਸ ਚੀਜ਼ ਦੀ ਅਪਰੂਵਲ ਮਿਲ ਗਈ ਹੈ।
ਜੀ। ਜੀ
ਤੇ ਨਾਲ ਇਹਦੇ ਵਿੱਚ ਬੋਨੀ ਕਰੋਂਬੀ ਉਹਨਾਂ ਦੀ ਗੱਲ ਕਰੀਏ, ਕਿਉਂਕਿ ਉਹ ਲਿਬਰਲ ਪਾਰਟੀ ਦੇ ਲੀਡਰ ਨੇ, ਸੋ ਉਹਨਾਂ ਨੇ ਕਿਹਾ ਵੀ ਮਿਸੀਸਾਗਾ ਈਸਟ ਕੁਕਸਵਿਲ ਤੋਂ ਅਗਲੀ ਚੋਣ ਜਿਹੜੀ ਆ ਉਹ ਲੜਨਗੇ। ਤੇ ਇਹਦੇ ਵਿੱਚ ਜੋ ਫੋਰਡ ਸਾਹਿਬ ਲੈਫਟੀਨੈਂਟ ਗਵਰਨਰ ਹੈ, ਸੋ ਇਹ ਉਹਨਾਂ ਕੋਲ ਜਾ ਕੇ ਜਿਸ ਤਰੀਕੇ ਦੀ ਮੈਂ ਗੱਲ ਕੀਤੀ ਹੈ ਕਿ ਉਹਨਾਂ ਨੇ ਮੰਗ ਕੀਤੀ ਸੀ ਤੇ ਉਹ ਮੰਗ ਉਹਨਾਂ ਦੀ ਪੂਰੀ ਹੋ ਗਈ ਹੈ, ਇਲੈਕਸ਼ਨ ਦਾ ਬਿਗਲ ਜਿਹੜਾ ਆ ਅਫੀਸ਼ੀਅਲੀ ਤੌਰ ਤੇ ਵੱਜ ਚੁੱਕਾ ਆ। ਤੇ ਬੋਨੀ ਕਰੋਂਬੀ ਦੀ ਜਿਵੇਂ ਮੈਂ ਗੱਲ ਕੀਤੀ ਮਿਸੀਸਾਗਾ ਈਸਟ ਕੁਕਸਵਿਲ ਤੋਂ ਚੋਣ ਲੜਨਗੇ। ਤੇ ਆਉਣ ਵਾਲੇ ਸਮੇਂ ਦੌਰਾਨ ਫਿਰ ਹੋਰ ਕੀ ਗਤੀਵਿਧੀਆਂ ਹੁੰਦੀਆਂ ਨੇ, ਕਿਸ ਢੰਗ ਨਾਲ ਇਲੈਕਸ਼ਨ ਦਾ ਅਸਰ ਆਮ ਲੋਕਾਂ ਤੇ ਪੈਂਦਾ, ਸੋ ਉਹਦੀ ਚਰਚਾ ਵੀ ਜਿਹੜੀ ਹੈ ਕਰਦੇ ਰਹਾਂਗੇ।
ਜੀ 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 ਬਹੁਤ ਬਹੁਤ ਧੰਨਵਾਦ ਭੈਣ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਲਓ।